ਤੇ ਸਾਥੀ ਜੀ, ਬਾਹਾਂ ਖੜੀਆਂ ਕਰੋ, ਨਾਅਰੇ ਲਗਾਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਟੋਲਾ ਮੁਰਦਾਬਾਦ।
ਮੁਰਦਾਬਾਦ।
ਹਾਏ
ਹਾਏ ਹਾਏ ਹਾਏ ਹਾਏ।
ਮੰਗਾਂ ਨਹੀਂ ਮੰਨਦੇ, ਹਾਏ ਹਾਏ।
ਹਾਏ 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 ਹਾਏ।
ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਇਰੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਕਟਰੀ ਸਟੇਟ ਟਰਾਂਸਪੋਰਟ ਮੁਰਦਾਬਾਦ।
ਮੁਰਦਾਬਾਦ।
ਕਿੱਥੇ ਜਾਣਾ ਹੈ?
ਮੈਂ ਅੰਮ੍ਰਿਤਸਰ ਜਾਣਾ।
ਕਿੱਥੋਂ ਆਏ, ਕਿੱਥੋਂ?
ਮੈਂ ਲਖੀਰੇ ਜਾਣਾ ਮੈਂ।
ਕਿੱਥੇ ਜਾਣਾ ਜੀ?
ਮੈਂ ਮੱਲਾਂ ਜਾਣਾ।
ਤੇ ਬੱਸਾਂ ਦੀ ਤਾਂ ਹੜਤਾਲ ਹੈ।
ਹੈਂ?
2 ਘੰਟੇ ਲਈ ਹੜਤਾਲ ਹੈ।
ਤੇ ਹੁਣ?
ਤੇ ਕਿੱਥੋਂ ਆਏ ਜੀ?
ਮੈਂ ਤੇ ਇੱਥੋਂ ਆਈ ਰੱਤੇ ਖੇੜਿਓਂ।
ਤੇ ਹੋਰ ਹੁਣ ਦਿੱਕਤ ਦਾ ਸਾਹਮਣਾ ਕਰਨਾ ਪਏਗਾ ਤੁਹਾਨੂੰ।
2 ਘੰਟੇ ਠਹਿਰ ਕੇ ਚੱਲੂ।
ਹਾਂਜੀ।
ਤੇ 2 ਘੰਟੇ ਬਾਅਦ ਨਹੀਂ, ਫਿਰ ਕੀ ਕਰੀਏ?
ਇੱਕ ਮਿੰਟ, ਚਾਲੂ ਕਰ ਲਵਾਂ।
ਬਾਈ ਜੀ, ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਬੱਸ ਸਟੈਂਡ ਬੰਦ ਕੀਤਾ ਪਿਆ, ਕੀ ਗੱਲ ਆ?
ਇਹਦਾ ਕੰਮ ਇਹਦੇ ਲਈ ਸਰਕਾਰ ਦੋਸ਼ੀ ਹੈ, ਕਿਉਂਕਿ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿ ਵਿਚੋਲਿਆਂ ਨੂੰ ਖਤਮ ਕਰਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਰੋਡਵੇਜ਼ ਮਹਿਕਮੇ ਦੇ ਵਿੱਚ ਬੱਸਾਂ ਪਾਵਾਂਗੇ। ਸੱਤਾ ਵਿੱਚ ਆਉਣ ਤੋਂ ਬਾਅਦ ਸਰਕਾਰ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ, ਨਾ ਰੋਡਵੇਜ਼ ਦੇ ਵਿੱਚ ਬੱਸਾਂ ਪਾਈਆਂ ਤੇ ਨਾ ਹੀ ਕੱਢੇ ਮੁਲਾਜ਼ਮਾਂ ਨੂੰ ਬਹਾਲ ਕੀਤਾ ਗਿਆ। ਬਜਟ ਸੈਸ਼ਨ ਲੰਘ ਕੇ ਗਿਆ ਹੈ, ਸਰਕਾਰ ਨੇ ਉਹਦੇ ਵਿੱਚ ਕੁਛ ਵੀ ਨਹੀਂ ਰੱਖਿਆ। ਅਸੀਂ 8 ਤਰੀਕ ਨੂੰ ਸਰਕਾਰ ਨੂੰ ਨੋਟਿਸ ਦੇ ਚੁੱਕੇ ਸੀ, ਪਿਛਲੀ 8 ਤਰੀਕ ਨੂੰ, ਵੀ ਅਸੀਂ ਇੰਨੇ ਇੰਨੇ ਤਰੀਕ ਨੂੰ ਇਹ ਸੰਘਰਸ਼ ਕਰਾਂਗੇ, 7, 8, 9 ਤਰੀਕ ਦੀ ਹੜਤਾਲ ਕਰਾਂਗੇ, 3 ਤਰੀਕ ਨੂੰ ਬੱਸ ਸਟੈਂਡ ਬੰਦ ਕਰਾਂਗੇ 2 ਘੰਟੇ ਲਈ। ਪਰ ਸਰਕਾਰ ਸੁੱਤੀ ਪਈ ਹੈ, ਸਾਡਾ ਮਹਿਕਮੇ ਦੇ ਉੱਚ ਅਧਿਕਾਰੀ ਸੁੱਤੇ ਪਏ ਨੇ। ਉਹ ਮੀਟਿੰਗ ਬੁਲਾਉਂਦੇ ਆ, ਲਾਰੇ ਲੱਪੇ ਲਾਉਂਦੇ ਆ, ਟਰਾਂਸਪੋਰਟ ਮੰਤਰੀ ਸਾਹਿਬ ਮੀਟਿੰਗ ਕਰਦੇ ਆ ਕਿ ਆਹ ਇੱਕ ਪਾਲਿਸੀ ਬਣ ਰਹੀ ਹੈ, ਆਹ ਮਹੀਨੇ ਨੂੰ ਪੱਕੇ ਕਰਾਂਗੇ, 10 ਦਿਨਾਂ ਨੂੰ ਪੱਕੇ ਕਰਾਂਗੇ, ਜਦ ਕਿ ਮਾਨਯੋਗ ਮੁੱਖ ਮੰਤਰੀ ਨੇ ਸਾਡੇ ਨਾਲ ਮੀਟਿੰਗ ਕਰਕੇ ਅੱਜ ਤੋਂ 6 ਮਹੀਨੇ ਪਹਿਲਾਂ ਕਿਹਾ ਸੀ ਕਿ 2 ਮਹੀਨੇ
2 ਮਹੀਨੇ ਦੇ ਵਿੱਚ ਵਿੱਚ ਤੁਹਾਡੀ ਵੱਖਰੀ ਪਾਲਿਸੀ ਬਣਾ ਕੇ ਜਿਹੜੇ ਆਊਟਸੋਰਸ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਇਹ ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ, ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਪਰ ਅਜੇ ਪਾਲਿਸੀਆਂ ਉਵੇਂ ਰੁਲਦੀਆਂ ਫਿਰਦੀਆਂ, ਕਿਸੇ ਵੀ ਸਾਡੀ ਮੰਗ ਤੇ ਕੋਈ ਵੀ ਹੱਲ ਨਹੀਂ ਕੀਤਾ ਗਿਆ, ਜਿਹਦੇ ਰੋਸ ਵਜੋਂ ਅੱਜ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕਰ ਰਹੇ ਹਾਂ। ਜੇਕਰ ਸਰਕਾਰ ਨੇ ਫਿਰ ਵੀ ਕੋਈ ਗੱਲਬਾਤ ਤੇ ਨਾ ਆਈ, 7, 8, 9 ਤਰੀਕ ਨੂੰ ਅਸੀਂ 3 ਰੋਜ਼ਾ ਹੜਤਾਲ ਕਰਾਂਗੇ। 8 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਜੇਕਰ ਸਰਕਾਰ ਕੋਈ ਵਧਵਾਂ ਐਕਸ਼ਨ ਲੈ ਕੇ ਆਈ ਤਾਂ ਉਸ ਤੋਂ ਬਾਅਦ ਅਸੀਂ ਹੋ ਸਕਦਾ ਅਣਮਿੱਥੇ ਸਮੇਂ ਦੀ ਹੜਤਾਲ ਕਰੀਏ ਜਾਂ ਕੋਈ ਰੋਡ ਜਾਮ ਕਰੀਏ, ਹੋਰ ਵੀ ਐਕਸ਼ਨ ਹੋ ਸਕਦੇ ਨੇ। ਮੇਰਾ ਨਾਮ ਮੁਖਪਾਲ ਸਿੰਘ, ਜਨਰਲ ਸਕੱਤਰ, ਫਿਰੋਜ਼ਪੁਰ ਡਿਪੂ।
ਹਾਂਜੀ ਬਾਈ ਜੀ।
ਅਸੀਂ ਜੀ ਅਸੀਂ ਚੰਡੀਗੜ੍ਹ ਤੋਂ ਆਏ ਜੀ।
ਕਿੱਥੋਂ ਆਏ ਜੇ? ਤੇ ਅੱਜ ਕਿੱਥੇ ਜਾਣਾ, ਕਿੱਥੇ ਤੁਸੀਂ?
ਅਸੀਂ ਜਾਣਾ ਜੀ ਗੰਗਾ ਨਗਰ।
ਤੇ ਹੁਣ ਤੁਸੀਂ ਕਿੱਥੇ ਆਏ ਜੇ?
ਹੁਣ ਅਸੀਂ ਫਿਰੋਜ਼ਪੁਰ ਆਏ ਹਾਂ ਜੀ।
ਬੱਸ ਅੱਡੇ ਤੇ ਆਏ ਜੇ?
ਹਾਂਜੀ, ਬੱਸ ਅੱਡੇ ਤੇ ਆਏ ਹਾਂ ਜੀ।
ਤੇ ਕੀ ਕਹਿੰਦੇ ਨੇ?
ਕੀ ਕਹਿੰਦੇ ਜੀ, ਅੱਗੇ ਹੜਤਾਲ ਲਾਈ ਖੜੇ, ਜਾਂਦੇ ਨਹੀਂ ਜੀ।
ਹੜਤਾਲ ਕਰੀ
ਹਾਂ, ਹਾਂਜੀ, ਡਰਾਈਵਰ ਹੜਤਾਲ ਕੀਤੀ ਬੈਠੇ ਆ।
ਕਿੰਨੀ ਕੁ ਦਿੱਕਤ ਤੁਹਾਨੂੰ ਆ ਰਹੀ ਹੈ?
ਸਾਨੂੰ ਤਾਂ ਬਹੁਤ ਆ ਰਹੀ ਜੀ। ਹੁਣ ਉੱਤੋਂ ਸਾਲ ਵਾਲ ਸ਼ਾਮ ਨੂੰ ਕਦੇ ਜਾ ਕੇ ਅੱਪੜਾਂਗੇ, ਉੱਤੋਂ 12 ਵੱਜਣ ਵਾਲੇ ਹੋ ਗਏ। ਬੱਚੇ ਛੋਟੇ ਛੋਟੇ ਨਾਲ ਹੈਗੇ ਆ, ਕਿੱਧਰ ਜਾਈਏ ਹੁਣ ਅਸੀਂ? ਨਾ ਕੋਈ ਹੋਰ ਸਾਧਨ ਹੈਗੇ, ਨਾ ਕੁਝ।
ਹੁਣ ਕਿੰਨੇ ਵਜੇ ਆਏ ਹੋਏ ਜੀ?
ਅਸੀਂ ਜੀ ਆਏ ਹਾਂ, 10 ਵਜੇ ਦੇ ਆਏ ਹਾਂ ਜੀ।
ਤੇ ਹੁਣ ਉਹਨਾਂ ਨੂੰ ਪੁੱਛਿਆ, ਕੀ ਕਹਿੰਦੇ?
ਹੁਣ ਕਹਿੰਦੇ ਜੀ ਅਸੀਂ 3 ਘੰਟੇ ਅੱਗੇ ਜਾਮ ਲਾਇਆ ਜੀ।
ਜਾਮ ਲੱਗਾ?
ਹਾਂਜੀ।
ਲੋਕ ਜਾ ਨਹੀਂ ਰਹੀਆਂ ਬੱਸਾਂ?
ਨਹੀਂ ਜਾ ਰਹੀਆਂ ਜੀ।
ਤੇ ਫੇਰ ਕੀ ਕਰੋਗੇ?
ਹੁਣ ਜੀ ਅਸੀਂ ਹੁਣ ਨਾ ਤਾਂ ਸਾਨੂੰ ਉਹਨੇ ਚੌਂਕ ਤੇ ਲਾਇਆ, ਕੋਈ ਹੋਰ ਸਾਧਨ ਕਰਕੇ ਅਸੀਂ ਜਾ ਸਕਨੇ ਹਾਂ। ਹੁਣ ਬੱਸ ਅੱਡੇ ਤੇ ਲਿਆਏ, ਸਾਨੂੰ ਪਤਾ ਨਹੀਂ ਹੈਗਾ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਇੱਥੋਂ ਪਤਾ ਨਹੀਂ ਕਿੱਧਰ ਹੈਗਾ ਹੈ ਬੱਸ ਅੱਡਾ, ਬਾਈਪਾਸ ਕਿੱਧਰ ਹੈ, ਕਿੱਧਰ ਨਹੀਂ ਹੈਗਾ ਜੀ।
ਤਾਂ ਦਿੱਕਤ ਦਾ ਸਾਹਮਣਾ ਕਰਨਾ?
ਹਾਂਜੀ, ਦਿੱਕਤ ਦਾ ਸਾਹਮਣਾ ਕਰਨਾ ਪੈਣਾ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੈਮਲ ਰਾਮ ਹੈ ਜੀ।
ਕਿਉਂ ਕੀਤੀ ਗਈ?
ਇਹ ਜੀ ਸਰਕਾਰ, ਜਿਹੜੀ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਤੇ ਹੁਣ ਵੀ ਕਈ ਵਾਰ ਮੀਟਿੰਗਾਂ ਦੇ ਵਿੱਚ ਮੰਗਾਂ ਮੰਨ ਕੇ ਜਿਹੜੀਆਂ ਮੰਗਾਂ ਨੇ ਉਹ ਸਾਡੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਅਤੇ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਸੀ ਇੱਕ ਨਵੀਂ ਪਾਲਿਸੀ ਜਿਹੜੀ ਮਹਿਕਮੇ ਟਰਾਂਸਪੋਰਟ ਦੀ ਬਣਾ ਕੇ ਅਸੀਂ 10 ਦਿਨਾਂ ਦੇ ਵਿੱਚ ਵਿੱਚ, ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਤੇ ਲਾਗੂ ਕਰਾਂਗੇ, ਪਰ ਉਹ ਅੱਜ ਤਕਰੀਬਨ ਸਾਲ 6 ਮਹੀਨੇ ਬੀਤ ਜਾਣ ਤੇ ਵੀ ਉਹ ਅਜੇ ਤੱਕ ਕੋਈ ਉਹੋ ਜਿਹੀ ਗੱਲ ਹੈ ਨਹੀਂ ਗੀ। ਇਸ ਕਰਕੇ ਸਾਡੇ ਰੋਸ ਵਜੋਂ ਅੱਜ ਅਸੀਂ 2 ਘੰਟੇ ਬੱਸਾਂ ਬੰਦ ਕੀਤੀਆਂ ਹਨ।
ਇਹ ਭਾਜੀ ਪ੍ਰਾਈਵੇਟ ਬੱਸਾਂ ਚੱਲਣਗੀਆਂ ਉੱਥੇ ਬੱਸ ਸਟੈਂਡ?
ਸਾਡਾ ਮਕਸਦ ਜੀ ਬੱਸ ਸਟੈਂਡ ਬੰਦ ਕਰਨ ਦਾ ਹੈ। ਜੇ ਕੋਈ ਬਾਹਰੋਂ ਬਾਹਰ ਜਾ ਰਿਹਾ ਤੇ ਸਾਨੂੰ ਉਹਦੇ ਵਿੱਚ ਨਹੀਂ ਗਾ, ਸਾਡਾ ਸਰਕਾਰ ਨੂੰ ਸੁਣਵਾਈ ਕਰਨਾ। ਜੇ ਸਰਕਾਰ ਸਾਡੀ ਸੁਣਵਾਈ ਕਰੇਗੀ ਤੇ ਅਸੀਂ ਅਗਾਂਹ ਤੋਂ ਇਸ ਚੀਜ਼ ਬਾਰੇ ਵੀ ਸੋਚਾਂਗੇ, ਜੇ ਨਾ ਕਰੇਗੀ ਤੇ ਫਿਰ ਅਸੀਂ ਉਹ ਵੀ ਬੰਦ ਕਰਾਂਗੇ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਜੀ 10 ਤੋਂ 12 ਤੱਕ ਆ ਜੀ, 2 ਘੰਟੇ ਬੱਸ ਸਟੈਂਡ ਬੰਦ ਨੇ ਜੀ।
ਤੇ ਜੇ ਨਹੀਂ ਮੰਗਾਂ ਪੂਰੀਆਂ ਤੇ ਫੇਰ ਕੀ ਕਰਨਾ?
ਫਿਰ ਸਾਡੀ ਅਗਲੇ ਦਿਨ ਹੜਤਾਲ ਹੈ ਜੀ, 7, 8, 9 ਤਰੀਕ ਦੀ, 3 ਦਿਨ ਦੀ ਹੜਤਾਲ ਆ। ਮੁਕੰਮਲ ਚੱਕਾ ਜਾਮ ਕੀਤਾ ਜਾਏਗਾ ਤੇ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾਏਗਾ।
ਤੇ ਭਾਜੀ ਫਿਰ ਜਿਹੜਾ ਕੈਂਟ ਵਾਲਾ ਅੱਡਾ, ਬੱਸ ਅੱਡਾ, ਉਹ ਵੀ ਬੰਦ ਕਰੋਗੇ ਫਿਰ?
ਹਾਂਜੀ, ਸਾਡਾ ਤਾਂ ਇਹੋ ਹੀ ਬੱਸ ਸਟੈਂਡ, ਉਹ ਤਾਂ ਹੈਗਾ ਹੀ ਨਜਾਇਜ਼ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਜੀ।